ਅਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰ ਆਏ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਹਲੇ ਦੇਖਣ ਦੀ ਗੱਲ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ ਐਕਚੁਅਲੀ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨਆਰਆਈ ਆ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ एडवाਇਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਮੁਖੀ ਨੂੰ ਖਤਰਾ ਹੈ ਕਿ ਨਹੀਂ ਵੈਸੇ ਉਹ ਮੈਂ ਵੇਖ ਰਿਹਾ ਸੀ ਕੱਲ ਉਹਦੀ ਗੱਲ ਕਰਨ ਰਿਹਾ ਸੀਗਾ ਖਤਰਾ ਤਾਂ ਬਾਹੂ ਤੈਨੂੰ ਵੀ ਆ ਉਹਦੇ ਤੋਂ ਵੈਸੇ ਗੱਲ ਕਰਦੇ ਆ ਸੁਖੀ ਨੂੰ ਕੁਝ ਹੋ ਨਾ ਜਾਵੇ ਕਿਉਂਕਿ ਇਹਦੇ ਨਾਲ ਮੈਂ حساب ਕਰਨਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਸੁਖੀ ਰੰਧਾਵਾ ਤਾਂ ਕੱਲ ਪਰਸੋਂ ਮੈਂ ਵੇਖਣ ਰਿਹਾ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਜਦ ਇਹ ਉਹਦੇ ਗੱਲ 'ਚ ਸਰੋਪਾ ਪਾਉਂਦਾ ਸੀ ਹੁਣ ਅਚਲ ਚ ਜੱਗੂ ਭਗਵਾਨਪੁਰਿਆ ਦਾ ਟੱਬਰ ਵੜਾ ਸਿਆਣਾ ਪਿਛਲੇ 5 ਸਾਲੋਂ ਸੁਖੀ ਨਾ ਰਹੇ ਆ ਹੁਣ ਆਮ ਆਦਮੀ ਪਾਰਟੀ ਨਾਲ ਚਲੇ ਗਏ ਮਗਰ ਗੈਂਗਸਟਰਾਂ ਦਾ ਬੋਲਬਾਲਾ ਇਸ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ ਚ ਫੋਨ ਜੇਲਾ ਚ ਫੋਨ ਜਾ ਰਿਹਾ ਤੁਸੀਂ ਇਹ ਵੇਖੋ ਜਿੱਥੇ ਕੋਈ ਬੋਨ ਅਲਾਉਟ ਨਹੀਂ ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾ ਧਮਕਾਇਆ ਜਾ ਰਿਹਾ ਹੈ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਉਹ ਹਿਆ ਨੇ ਇਸ ਮਛਲੇ ਚ ਮਗਰ ਡਰਦੇ ਕਹੀ ਦੇਣਾ ਵੀ ਨਹੀਂ ਚਾਹੁੰਦੇ ਕਹਿੰਦੇ ਤੁਹਾਨੂੰ ਦੇਣੇ ਨਹੀਂ ਚਾਰ ਚੱਪਣ ਦਵਾਂਗੇ ਜੀਤੀ ਸਾਹਿਬ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨਹੋਰਾ ਜੀ ਅਸੀਂ ਗੱਲ ਕਰ ਲਈਏ ਸੀਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਦਵਾ ਨੂੰ ਬੁਲਾ ਦਿੱਤਾ ਗਿਆ ਉਸ ਤੋਂ ਬਾਅਦ ਮਲਤੇਜ ਪੰਨੋਹਰਾ ਨੂੰ ਬੁਲਾ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੌਂਡ ਹੀ ਕਰਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਭੇ ਕੀਤਾ ਜਾ ਰਿਹਾ ਹਾਲੇ ਤਾਂ ਯਾਰ ਉਹਦੇ ਉਹੋ ਹੀ ਲਾਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰ ਆਏ ਐਡਵਾਈਜ਼ਰ ਜੇ ਲੱਥੇ ਨੇ ਆ ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਹਲੇ ਦੇਖਣ ਦੀ ਗੱਲ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ एक्चुअली ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਪੰਨੂ ਵੀ ਆਪ ਐਨ ਆਰ ਆਈ ਆ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ ਹਵਾੜੀ ਯਾਰ